ਖੇਤੀ ਦਾ ਮੈਨੂੰ ਸ਼ੌਂਕ ਵੀ ਸੀ ਤੇ 5 ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜੇ ਉਹਨਾਂ ਤੇ ਟ੍ਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ ਤੇ ਘਰ ਵਿੱਚ ਬਹੁਤ ਵਧੀਆ ਫਲ ਆਇਆ ਸੀ ਤੋਂ ਉਸ ਤੋਂ ਪ੍ਰੇਰਿਤ ਹੋ ਗਈ ਮੈਂ ਇਹ ਖੇਤੀ ਕੀਤੀ ਪਹਿਲਾਂ ਅਸੀਂ ਕਣਕ ਝੋਨਾ ਲਗਾਉਂਦੇ ਸੀ ਇੱਥੇ ਨਾਲ ਹਲਦੀ ਲਗਾਉਂਦੇ ਸੀ ਤੇ 1 ਏਕੜ ਹਲਦੀ ਲੱਗੀ ਮੇਰੇ ਕੋਲ ਤੇ 3 ਏਕੜ ਮੇਰੇ ਕੋਲ ਕੇਲਾ ਲੱਗਿਆ ਕਿ ਆਪਾਂ ਜੇ ਇੱਕ ਟਾਈ ਕਰਕੇ ਰਿਸਕ ਲੈ ਕੇ ਤੇ ਇਹ ਖੇਤੀ ਕਰੀਏ ਤੇ ਜੇ ਅਸੀਂ ਕਾਮਯਾਬ ਹੋ ਜੰਨੇ ਤਾਂ ਸਾਡੇ ਵਾਲ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ ਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਾਂਗੇ ਪਾਣੀ ਦਾ بچਾ ਕਰਾਂਗੇ ਪਿਛਲੇ ਪਿਛਲੇ ਸਾਲ ਜੁਲਾਈ ਵਿੱਚ ਸ਼ੁਰੂ ਕੀਤੀ ਸੀ ਇਹ ਤੇ ਇਸ ਵਾਰ ਫਲ ਲੱਗਿਆ ਹੁਣ ਹੁਣ ਫਲ ਉਸ ਤਰ੍ਹਾਂ ਉਸਤਨ ਮੈਂ ਮਤਲਬ ਕਿ ਪਹਿਲਾਂ ਜਿਹੜਾ ਸਰਵੇ ਕੀਤਾ ਹੈ ਉਹਦੇ ਵਿੱਚ ਇਸ ਤਰ੍ਹਾਂ ਕਿ 1600 ਬੂਟਾ 1 ਕਿੱਲੇ ਦਾ ਲੱਗਦਾ ਤੇ ਇਹਦੇ ਵਿੱਚ 20 ਤੋਂ 25 ਕਿਲੋ 22 ਕਿਲੋ ਤੱਕ ਫਲ ਦਿੰਦਾ ਇੱਕ ਪੌਦਾ ਤੇ 6-7 ਲੱਖ ਦੇ ਕਰੀਬ ਇੱਕ ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ ਤੇ ਇਹਦਾ ਖਰਚਾ ਹੈਗਾ 1 ਲੱਖ ਰੁਪਇਆ ਸਾਲ ਦਾ ਮਤੇ ਇੱਕ ਫਸਲ ਦਾ ਤੇ 3 ਸਾਲ ਜਾਂ 4 ਸਾਲ ਇਹ ਫਸਲ ਚੱਲਦੀ ਹੈ ਇਹ ਸਾਨੂੰ ਕੋਈ ਨਹੀਂ ਆਈ ਲਗਾਉਣ ਵਿੱਚ ਪਹਿਲਾਂ ਮੈਂ ਦੇਖਿਆ ਸੀ ਰੋਪੜ ਜਿਹਦੇ ਵਿੱਚ ਗਏ ਸੀ ਆਪਾਂ ਤੇ ਉੱਥੇ ਲੱਗਿਆ ਹੋਇਆ 마ਸ਼ੀਵਾੜ ਦੇ ਲਾਗੇ ਲੱਗਿਆ ਲੁਧਿਆਣੇ ਲੱਗੇ ਹੋਇਆ ਇਕਲਾ ਤਕਰੀਬਨ 100 150 ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਹੈ ਇਹਦੀ ਤੋਂ ਖੇਤੀ ਕਰਦੇ ਕਾਮਜਾਬ ਨੇ ਖੇਤੀ ਵਿੱਚੋ ਠੀਕਾ ਚਲੋ ਇਹਨਾਂ ਵੀ ਕਾਫੀ ਮਤਲਬ ਕੀ ਮਦਦ ਮਿਲਦੀ ਹੈ ਕਿ ਉਹ ਵੀ ਉਤਸ਼ਾਹਤ ਕਰਦੇ ਆ ਬਾਕੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਉਹਨਾਂ ਵੱਲੋਂ ਵੀ ਕਾਫੀ ਸਾਨੂੰ ਬਹੁਤ ਮਦਦ ਮਿਲੀ ਡਾਕਟਰ ਕਰਨਬੀਰ ਸਿੰਘ ਨੇ ਉੱਥੇ ਉਹਨਾਂ ਨੇ ਸਾਡੇ ਨਾਲ ਕਾਫੀ ਵਾਰ ਇੱਥੇ ਆ ਕੇ ਸਾਡੇ ਨਾਲ ਪੈਸਾਨੁਰ ਇਹਦੇ ਵਾਰ ਗਾਈਡ ਕੀਤਾ ਜੀ ਪਹਿਲੇ ਸਾਲ ਲਗਾਨੀ ਆ ਫਿਰ ਇਹਨੂੰ ਆਪਾਂ ਜਦੋਂ ਫਸਲ ਕੱਟੀ ਜਾਣੀ ਹੈ ਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਹੈ ਅਗਲੇ ਸਾਲ ਵਾਸਤੇ ਇਸ ਤਰ੍ਹਾਂ ਅਗਲੇ ਸਾਲ ਫਿਰ ਇੱਕ ਪੌਦਾ ਰੱਖਣਾ ਜਿਹੜਾ ਹੁਣ ਉਹਨੇ ਫਸਲ ਦੇ ਦਿੱਤੀ ਹੈ ਯਾਨੀ ਕਿ ਫਸਲ ਕੱਟੀ ਜਾਣੀ ਤੇ ਨਾਲ ਪੌਦਾ ਤਿਆਰ ਹੋ ਜਾਣਾ ਤਿੰਨ ਸਾਲ ਚਾਰ ਸਾਲ ਚੱਲਦੀ ਫਸਲ ਲਗਾਨੀ ਇੱਕ ਵਾਰੀ ਪੈਂਦੀ ਹੈ ਕਰਦੇ ਹਾਂ ਸਾਨੂੰ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਹੋ ਇਹ ਕਿ ਅੱਲਾ ਹੁੰਦਾ ਨਹੀਂ ਇੱਥੇ ਇਹ ਕਿ ਅੱਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ ਤੇ ਸਰਦੀਆਂ 'ਚ ਤੇ ਸਰਦੀ ਚ ਵਾਕੇ ਨੂੰ ਦਿੱਕਤ ਆਂਦੀ ਆ 2-3 ਮਹੀਨੇ ਤੇ ਪਰ ਇਹ ਦੂਸਰੀਆਂ ਸਟੇਟਾਂ ਚ 9 ਮਹੀਨੇ ਬਾਅਦ ਫਸਲ ਤੇ ਜਾਂਦੀ ਹੈ ਫਲਦੇ ਜਾਂਦਾ ਤੇ ਸਾਡੇ ਇੱਥੇ 12-13 ਮਹੀਨੇ ਵਿੱਚ ਫਲ ਦਿੰਦਾ ਉਹ 3 ਮਹੀਨੇ ਵਿੱਚੋਂ ਕੱਢੇ ਜਾਂਦੇ ਆ ਸਰਦੀ ਵਾਲੇ ਪੰਜਾਬ ਦੇ ਵਿੱਚ ਹਰ ਮਹੀਨੇ 25 25 ਤੋਂ 30000 ਕੁਇੰਟਲ ਕੇਲਾ ਵਿਕਦਾ ਸਾਡੇ ਪੰਜਾਬ ਚ ਹਰ ਮਹੀਨੇ ਤੇ ਇੱਥੇ ਖੇਤੀ ਕੋਈ ਨਹੀਂ ਹੈਗੀ ਤੇ ਜੇ 12 ਬਾਰੋਂ ਲੈ ਆ ਕੇ ਲੋਕੀ ਵੇਚਦੇ ਤੇ ਸਾਡੇ ਕੋਈ ਲੈ ਕੇ ਵੇਚਣਗੇ ਸਾਨੂੰ ਮਾਰਕੀਟ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਮਤੇ ਸਾਡੇ 12 ਮਹੀਨੇ ਨਹੀਂ ਚੱਲੂਗੀ ਸਾਡੇ ਅਕਤੂਬਰ ਨਵੰਬਰ ਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜੇਗਾ ਤੇ ਉਦੋਂ ਫਸਲ ਦੀ ਰੇਟ ਵੀ ਕਾਫੀ ਹੁੰਦਾ ਕਿਉਂਕਿ ਉਦੋਂ ਤਿਆਰ ਹੁੰਦੇ ਨੇ ਕਾਫੀ ਜਿਤਨਾ ਦੀਵਾਲੀ ਆ ਗਈ ਹੋਰ ਦਸਹਿਰਾ ਆ ਗਿਆ ਉਦੋਂ ਫਾਲੇ ਲੱਥਣਾ ਤੇ ਉਦੋਂ ਰੇਟ ਰੂਟ ਕਾਫੀ ਹੋ ਜਾਂਦੇ ਆ ਤੇ ਬਾਕੀ ਸਟੇਟਾਂ ਵਿੱਚ ਉਦੋਂ ਜਿਹੜਾ ਫਾਲ ਘਟ ਲੱਥਦਾ ਜੇ ਪੰਜਾਬ ਵਿੱਚ ਖੇਤੀ ਕੀਤੀ ਜਾਏ ਤੇ ਉਹਨਾਂ ਮਹੀਨਿਆਂ ਵਿੱਚ ਚੰਗੇ ਪੈਸੇ ਵਟੇ ਜਾ ਸਕਦੇ ਆ।